ਕੈਨੇਡਾ ਦੇ ਗੁਰਦੁਆਰੇ 'ਚ ਕੀ ਜੁੱਤੀਆਂ ਸਮੇਤ ਵੜੀ ਪੁਲਿਸ? ਸ਼ਹੀਦ ਦੀ ਸਿੰਘਣੀ ਤੇ 81 ਸਾਲਾਂ ਮਾਤਾ ਤੋਂ ਕੀ ਸੀ ਖਤਰਾ? ਇਹਨਾਂ ਦੋਨਾਂ ਤੋਂ ਕਮਰਾ ਖਾਲੀ ਕਰਾਉਣ ਲਈ ਬੁਲਾਉਣੀ ਪਈ ਹਥਿਆਰਬੰਦ ਪੁਲਿਸ। ਬੂਟਾਂ ਸਮੇਤ ਪੁਲਿਸ ਦਾ ਦਾਖਲ ਹੋਣਾ ਜਾਣੇ ਅਣਜਾਣੇ 'ਚ ਜਾਂ ਕਿਸ ਦੀ ਹੈ ਗਲਤੀ? ਸਵਾਗਤ, ਮੈਂ ਹਾਂ ਤਾਨੀਆ। ਕੈਨੇਡਾ ਦੇ ਹੈਮਿਲਟਨ 'ਚ ਅਧਿਆਪਕਾ ਵਜੋਂ ਗੁਰਮਤਿ ਸਿੱਖਿਆ ਦਿੰਦੀ ਹੈ ਬੀਬੀ ਗੁਰਮੀਤ ਕੌਰ। ਪਿਛਲੇ ਸਾਲ ਹੀ 2024 'ਚ ਬੀਬੀ ਗੁਰਮੀਤ ਕੌਰ ਨੂੰ ਬਾਬਾ ਬੁੱਢਾ ਸਾਹਿਬ ਖਾਲਸਾ ਸਕੂਲ ਹੈਮਿਲਟਨ ਦੇ ਅਧਿਆਪਕਾ ਵਜੋਂ ਸ਼ੁਰੂਆਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਬੀਬੀ ਗੁਰਮੀਤ ਕੌਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਕਿਤਾਬ ਦੇ ਲੇਖਕ ਨੇ। ਇਸ ਬੀਬੀ ਵੱਲੋਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਵਿੱਚ ਇਸ ਬੀਬੀ ਨੇ ਦੋ ਬੇਸਹਾਰਾ ਬਜ਼ੁਰਗ ਔਰਤਾਂ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ 'ਚ ਇੱਕ ਸ਼ਹੀਦ ਸਿੰਘ ਦੀ ਪਤਨੀ ਹੈ ਤੇ ਦੂਜੀ 81 ਸਾਲਾਂ ਦੀ ਮਾਤਾ ਹੈ, ਜਿਨ੍ਹਾਂ ਤੋਂ ਕਮਰਾ ਖਾਲੀ ਕਰਾਉਣ ਲਈ ਪੁਲਿਸ ਨੂੰ ਬੁਲਾਇਆ ਗਿਆ। ਕੈਨੇਡਾ ਦੇ ਸ਼ਹਿਰ ਹੈਮਿਲਟਨ 'ਚ ਗੁਰਦੁਆਰਾ ਸਾਹਿਬ 'ਚ ਪੁਲਿਸ ਜੁੱਤੀਆਂ ਸਣੇ ਅੰਦਰ ਦਾਖਲ ਹੋ ਜਾਂਦੀ ਹੈ ਤੇ ਗੁਰਮੀਤ ਕੌਰ ਨੇ ਭਰੇ ਮਨ ਨਾਲ ਪੋਸਟ ਸ਼ੇਅਰ ਕਰਦਿਆਂ ਮੁੱਖ ਅਧਿਆਪਿਕਾ ਵਜੋਂ ਅਸਤੀਫਾ ਵੀ ਦੇ ਦਿੱਤਾ ਹੈ। ਇਸ ਘਟਨਾਕ੍ਰਮ 'ਚ ਆਖਿਰ ਹੋਇਆ ਕੀ, ਇਹ ਕਿਉਂ ਹੋਇਆ? ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਉੱਥੇ ਹੀ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਪੁਲਿਸ ਵਾਲੇ ਬੂਟਾਂ ਸਮੇਤ ਹੀ ਦਾਖਲ ਹੋ ਜਾਂਦੇ ਨੇ। ਉੱਥੇ ਹੀ ਕੁਝ ਲੋਕ ਜੋ ਇਸ ਘਟਨਾ ਦੇ ਖਿਲਾਫ ਨੇ ਤੇ ਕੁਝ ਪੁਲਿਸ ਦੇ ਹੱਕ 'ਚ ਭੁਗਤਦੇ ਨਜ਼ਰ ਆ ਰਹੇ ਨੇ। ਕੌਣ ਸਹੀ ਹੈ, ਕੌਣ ਗਲਤ ਹੈ, ਸੰਗਤ ਜੀ ਇਹ ਫੈਸਲਾ ਤੁਸੀਂ ਕਰੋਗੇ। ਹੁਣ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਬੀਬੀ ਗੁਰਮੀਤ ਕੌਰ ਵੱਲੋਂ ਸਾਂਝੀ ਕੀਤੀ ਗਈ ਪੋਸਟ ਹੈ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਮਾਪਿਓ, ਇਹ ਸੁਨੇਹਾ ਮੈਂ ਬਹੁਤ ਭਾਰੀ ਦਿਲ ਨਾਲ ਲਿਖ ਰਹੀ ਹਾਂ ਕਿ ਮੈਂ ਹੁਣ ਗੁਰਮਤਿ ਸਕੂਲ ਵਿੱਚ ਮੁੱਖ ਅਧਿਆਪਿਕਾ ਵਜੋਂ ਆਪਣੀ ਸੇਵਾ ਜਾਰੀ ਨਹੀਂ ਰੱਖ ਸਕਦੀ। ਪਿਛਲੇ ਸਾਲ 2024 ਵਿੱਚ ਮੈਨੂੰ ਬਾਬਾ ਬੁੱਢਾ ਜੀ ਖਾਲਸਾ ਸਕੂਲ ਹੈਮਿਲਟਨ ਦੀ ਸ਼ੁਰੂਆਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਤੁਹਾਡੀ ਨਵੀਂ ਪੀੜ੍ਹੀ ਨੂੰ ਗੁਰੂ ਗੁਰਮਤਿ ਤੇ ਗੁਰੂ ਦੀ ਬੋਲੀ ਨਾਲ ਜੋੜਨ ਦਾ ਵੱਡਾ ਸੁਪਨਾ ਲੈ ਕੇ ਇਸ ਕਾਰਜ ਦਾ ਆਗਾਜ਼ ਕੀਤਾ। ਤੁਹਾਡੇ ਬੱਚਿਆਂ ਨੇ ਮੇਰੀ ਜ਼ਿੰਦਗੀ ਵਿੱਚ ਬੇਅੰਤ ਖੁਸ਼ੀ ਤੇ ਸਿੱਖੀ ਪ੍ਰਤੀ ਨਵੀਂ ਆਸ ਭਰ ਦਿੱਤੀ। ਅਸੀਂ ਸਿੱਖੀ ਦੇ ਅਸੂਲਾਂ ਤੇ ਗੁਰੂ ਦੀ ਬੋਲੀ ਨੂੰ ਸਿਰਫ ਗੁਰਬਾਣੀ ਜਾਂ ਸਾਖੀਆਂ ਰਾਹੀਂ ਨਹੀਂ, ਸਗੋਂ ਵਿਚਾਰ, ਜੀਵਨ ਸਾਂਝ ਤੇ ਅਨੁਭਵ ਰਾਹੀਂ ਵੀ ਸਾਂਝੀਆਂ ਕੀਤਾ। ਇਕੱਠਿਆਂ ਇਸ ਸਾਲ ਆਪਾਂ ਉਹਨਾਂ ਲਈ ਸਿੱਖੀ ਦੀ ਉਹ ਨੀਂਹ ਉਸਾਰੀ ਜੋ ਤਾਂ ਉਮਰ ਨਹੀਂ ਹਿੱਲਣੀ। ਅਸੀਂ ਅੰਦਰਲੇ ਪੰਜ ਵਿਕਾਰਾਂ ਜਿਵੇਂ ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਨਾਲ ਨਿਤ ਜੰਗ ਕਰਨ ਦੀ ਗੱਲ ਕੀਤੀ। ਇਹਦੇ ਨਾਲ ਹੀ ਬਾਹਰਲੇ ਜ਼ੁਲਮ, ਨਾਇਨਸਾਫੀ ਅਤੇ ਸ਼ੋਸ਼ਣ ਦੇ ਖਿਲਾਫ ਖੜਨ ਦੀ ਵੀ ਕੀਤੀ ਗੱਲ। ਜੇਕਰ ਮੈਂ ਇਹਨਾਂ ਸਿੱਖਿਆਵਾਂ ਦੀ ਜ਼ਮੀਨੀ ਹਕੀਕਤ ਵਿੱਚ ਖਰੀ ਨਾ ਉਤਰੀ ਤਾਂ ਮੈਂ ਇਹ ਕਿਸ ਮੂੰਹ ਨਾਲ ਆਪਣੇ ਆਪ ਨੂੰ ਗੁਰਮਤਿ ਦੀ ਅਧਿਆਪਕ ਕਹਾ ਸਕਦੀ ਹਾਂ? ਇਸ ਹਫ਼ਤੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਇੱਕ ਸਾਫ਼ ਵਿਰੋਧ ਤੇ ਰੋਸ ਦੇ ਅਮਲ ਵਜੋਂ, ਜਦ ਕਿ ਇਹਨਾਂ ਵਿਦਿਆਰਥੀਆਂ ਵਿੱਚ ਮੈਨੂੰ ਆਪਣੇ ਬੱਚੇ ਨਜ਼ਰ ਆਉਂਦੇ ਨੇ। ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਦੋ ਬੇਸਹਾਰਾ ਤੇ ਬੇਘਰ ਅੰਮ੍ਰਿਤਧਾਰੀ ਬੀਬੀਆਂ, ਜੋ ਮਹੀਨੇ ਤੋਂ ਗੁਰੂ ਦੇ ਘਰ ਵਿੱਚ ਆਸਰਾ ਲੈ ਰਹੀਆਂ ਨੇ, ਉਹਨਾਂ ਤੋਂ ਕਮਰਾ ਖਾਲੀ ਕਰਨ ਲਈ ਪੁਲਿਸ ਬੁਲਾਈ। ਇਹਨਾਂ ਵਿੱਚੋਂ ਇੱਕ ਹਨ ਬੀਬੀ ਪਰਮਿੰਦਰਪਾਲ ਕੌਰ, ਸ਼ਹੀਦ ਡਾਕਟਰ ਗੁਰਪ੍ਰੀਤ ਸਿੰਘ ਵਿਰਕ, ਜਿਨ੍ਹਾਂ ਨੇ ਪੰਥ ਦੀ ਆਨ ਲਈ 1999 ਵਿੱਚ ਸ਼ਹੀਦੀ ਪਾਈ ਸੀ, ਉਹਨਾਂ ਦੀ ਘਰਵਾਲੀ। ਦੂਜੀ ਉਹਨਾਂ ਦੀ 81 ਸਾਲਾ ਮਾਂ, ਜੋ ਬਿਮਾਰ ਤੇ ਨਿਰਯੋਗ ਹਨ। ਉਹਨਾਂ ਨੇ ਨਾ ਤਾਂ ਕੋਈ ਗਲਤੀ ਕੀਤੀ, ਨਾ ਗੁਰੂ ਘਰ ਦੀ ਕੋਈ ਉਲੰਘਣਾ ਕੀਤੀ ਤੇ ਨਾ ਹੀ ਕੋਈ ਵਿਵਾਦ ਖੜ੍ਹਾ ਕੀਤਾ। ਉਹਨਾਂ ਦੀ ਮੁਥਾਜੀ ਸਿਰਫ ਪੱਕਾ ਇੰਤਜ਼ਾਮ ਨਾ ਹੋਣ ਤੱਕ ਸਿਰ ਤੇ ਛੱਤ ਅਤੇ ਉਹਨਾਂ ਦੀ ਚਾਹ ਗੁਰੂ ਦੀ ਸੇਵਾ ਕਰਨ ਦੀ ਸੀ। ਉਹਨਾਂ ਨੂੰ ਹਮਦਰਦੀ ਦੀ ਥਾਂ ਬੇਰੁਖੀ, ਬੇਇੱਜ਼ਤੀ ਅਤੇ ਪੁਲਿਸ ਦੀ ਬਦਸਲੂਕੀ ਮਿਲੀ। ਮੇਰੀ ਨਜ਼ਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਘਰ ਵਿੱਚ ਹਥਿਆਰਬੰਦ ਪੁਲਿਸ ਨੂੰ ਲੈ ਕੇ ਆਉਣਾ ਸਿਰਫ ਇਹਨਾਂ ਬੀਬੀਆਂ ਦੀ ਹੀ ਨਹੀਂ, ਸਗੋਂ ਗੁਰੂ ਘਰ, ਗੁਰੂ ਸਾਹਿਬ ਤੇ ਗੁਰਦੁਆਰੇ ਦੀ ਪਵਿੱਤਰਤਾ ਦੀ ਤੋਹੀਨ ਹੈ। ਮੈਂ ਰਾਜਨੀਤਿਕ ਨਹੀਂ, ਪਰ ਨੈਤਿਕ ਇਨਸਾਨ ਜ਼ਰੂਰ ਹਾਂ। ਮੈਂ ਤੁਹਾਨੂੰ ਕਦੇ ਨਹੀਂ ਕਹਾਂਗੀ ਕਿ ਤੁਸੀਂ ਕਿਸ ਪਾਸੇ ਖੜ੍ਹੇ ਹੋ, ਪਰ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਿੱਖੀ ਅਸੂਲਾਂ ਤੇ ਪਹਿਰਾ ਦੇਵੋਗੇ। ਮੇਰੀ ਅਰਦਾਸ ਹੈ ਕਿ ਦਿਲਾਂ ਵਿੱਚ ਸੱਚਾਈ ਅਤੇ ਦਇਆ ਜੀਵੇ। ਕਮੇਟੀ ਆਪਣਾ ਫੈਸਲਾ ਵਾਪਸ ਲਵੇ ਅਤੇ ਇਹ ਮਾਮਲਾ ਇੱਜ਼ਤ ਅਤੇ ਸੰਵੇਦਨਸ਼ੀਲ ਨਾਲ ਸੁਲਝੇ। ਜੇ ਹਾਲਾਤ ਬਦਲਦੇ ਹਨ ਅਤੇ ਮੈਨੂੰ ਸੱਦਾ ਦਿੱਤਾ ਜਾਂਦਾ ਹੈ ਤਾਂ ਮੈਂ ਬੱਚਿਆਂ ਦੇ ਕੋਲ ਵਾਪਸ ਆਉਣ ਲਈ ਬਜਿੱਦ ਹਾਂ। ਨਾ ਹੋਏ ਤਾਂ ਵੀ ਮੈਂ ਗੁਰਮੁਖ ਸਿੱਖਿਆ ਦੀ ਇੱਛਾ ਰੱਖਣ ਵਾਲਿਆਂ ਲਈ ਹਮੇਸ਼ਾ ਹਾਜ਼ਰ ਹਾਂ। ਮੈਂ ਅਗਲੇ ਇਮਤਿਹਾਨਾਂ ਦੀ ਤਰਜੀਹ ਤਿਆਰ ਕਰ ਰਹੀ ਹਾਂ ਅਤੇ ਰੁਚੀ ਰੱਖਣ ਵਾਲੇ ਮਾਪਿਆਂ ਨਾਲ ਇਹ ਸਾਂਝੀ ਕਰਾਂਗੀ। ਇਸ ਸਾਲ ਤੁਹਾਡੇ ਵਿਸ਼ਵਾਸ, ਪਿਆਰ ਅਤੇ ਸਤਿਕਾਰ ਲਈ ਮੈਨੂੰ ਦਿਲੋਂ ਧੰਨਵਾਦ ਕਰਦੀ ਹਾਂ। ਇਹ ਸੀ ਬੀਬੀ ਗੁਰਮੀਤ ਕੌਰ ਦੀ ਪੋਸਟ। ਇਹ ਸਾਰੇ ਬਿਆਨ ਬੀਬੀ ਗੁਰਮੀਤ ਕੌਰ ਵੱਲੋਂ ਨਿੱਜੀ ਹਨ। ਇਸ ਵੀਡੀਓ ਸੰਬੰਧੀ ਕੋਈ ਵੀ ਧਿਰ ਆਪਣਾ ਪੱਖ ਰੱਖਣ ਲਈ ਸਾਡੇ ਚੈਨਲ ਤੇ ਸੰਪਰਕ ਜ਼ਰੂਰ ਕਰਿਓ।